ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਸਤਵੀਰ ਸਿੰਘ ਹੈ ਜੀ।
ਹਾਂਜੀ, ਕੀ ਹੋਇਆ ਕੀ ਅੱਜ?
ਅਸੀਂ ਕੰਪਲੇਂਟ ਦੇ ਡਿਊਟੀ ਕਰ ਰਹੇ ਹਾਂ ਜੀ ਗੋਨਿਆਣਾ ਮੰਡੀ।
ਅੱਛਾ।
ਪਿਛਲੇ ਅੱਠ ਸਾਲਾਂ ਤੋਂ। ਤਕਰੀਬਨ ਸੁਬਾਹ ਦਸ ਵਜੇ ਸਾਨੂੰ ਫੋਨ ਆਇਆ ਕਿਸੇ ਦਾ, ਕੰਪਲੇਂਟ ਆ ਗਈ, ਕਹਿੰਦੇ ਕੰਪਲੇਂਟ ਕਰੋ ਸਾਡੀ ਆ ਕੇ। ਜਦੋਂ ਕੰਪਲੇਂਟ ਕਰਨ ਜਾਂਦੇ ਹਾਂ ਅਸੀਂ, ਉੱਥੇ ਜਾ ਕੇ ਜਦੋਂ ਦੇਖਦੇ ਹਾਂ ਕਿ ਕਿਸੇ ਕਿਸੇ ਇੱਕ ਘਰ ਦੇ ਕੁੰਡੀ ਲੱਗੀ ਹੋਈ ਸੀਗੀ ਉੱਥੇ। ਅਸੀਂ ਵੀਡੀਓ ਬਣਾਉਣ ਲੱਗ ਗਏ ਉੱਥੇ ਜੀ। ਵੀਡੀਓ ਬਣਾਈ ਜਦੋਂ ਵੀਡੀਓ ਬਣਾਉਣ ਗਾਂਹ ਤੋਂ ਕਿਸੇ ਨੇ ਤਾਰ ਪੱਟ ਦਿੱਤੀ ਉਹਨਾਂ ਦੀ, ਲੇਡੀਜ਼ ਨੇ। ਉਹਨਾਂ ਨੇ ਸਾਨੂੰ ਬਾਹਰ ਖੋਲ੍ਹਿਆ, ਬਾਹਰ ਖੋਲ੍ਹਣ ਸਾਰ ਹੀ ਅੰਦਰ ਖਿੱਚ ਲਿਆ, ਧੱ ਧੱਕਾ ਮੁੱਕੀ ਹੋ ਗਿਆ ਅੰਦਰ। ਬਾਅਦ 'ਚ ਉਹਨਾਂ ਨੇ ਜਿੰਦਾ ਲਾ ਕੇ ਅੰਦਰੋਂ ਜੀ ਮੇਰੀ ਕੁੱਟਮਾਰ ਕੀਤੀ ਹੈਗੀ।
ਤੇ ਕਿੰਨੇ ਜਣੇ ਸੀ ਕੁੱਟਮਾਰ ਕਰਨ ਵਾਲੇ?
ਕੁੱਟਮਾਰ ਕਰਨ ਵਾਲੇ ਤਿੰਨ ਜਾਣੇ ਸੀਗੇ ਜੀ।
ਤੇ ਤੁਸੀਂ ਕੀ ਪੁਲਿਸ ਇਨਫੋਰਮੇਸ਼ਨ ਦਿੱਤੀ ਕੋਈ ਇਹਦੇ ਬਾਰੇ?
ਹਾਂਜੀ ਹਾਂਜੀ।
ਤੇ ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਜੀ, ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ ਗਾ।
ਤੇ ਤੁਹਾਡੇ ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸੱਟਾਂ ਸਿਰ ਦੇ ਵਿੱਚ ਹੈ ਜੀ, ਸਾਰੇ ਸਰੀਰ 'ਚ ਹੀ ਗੁੱਝੀਆਂ ਸੱਟਾਂ ਵੱਜੀਆਂ ਹੋਈਆਂ, ਇੱਕ ਮੂੰਹ 'ਤੇ ਹੈ ਜੀ।
ਕੀ ਉਹਨਾਂ ਕੋਲ ਹਥਿਆਰ ਵੀ ਸੀ ਕਿ?
ਜ਼ਖਮ। ਹਥਿਆਰ ਸੀਗਾ ਉਹਨਾਂ ਕੋਲ ਜੀ।
ਕੀ ਕੁਛ ਸੀ?
ਬੇਸਬਾਲ ਸੀਗਾ ਜੀ।
ਅੱਛਾ।
ਇੱਕ ਰੌਡ ਸੀਗੀ ਜੀ, ਲੋਹੇ ਦੀ ਰੌਡ। ਜਦੋਂ ਬੇਸਬਾਲ ਟੁੱਟ ਗਿਆ ਉਹਨਾਂ ਦਾ ਤਾਂ ਉਹ ਰੌਡ ਨਾਲ ਕੁੱਟਣ ਲੱਗ ਗਏ ਜੀ।
ਅੱਛਾ।
ਬਹੁਤ ਜ਼ਿਆਦਾ ਬੁਰੀ ਤਰ੍ਹਾਂ ਕੁੱਟਿਆ ਗਿਆ ਅੰਦਰ, ਅੱਧਾ ਘੰਟੇ ਨੂੰ ਕੁੱਟੀ ਗਈ ਜੀ ਉਹ।
ਤੇ ਤੁਸੀਂ ਫਿਰ ਉੱਥੇ ਸਿਵਲ ਹਸਪੀਟਲ 'ਚ ਐਡਮਿਟ ਕਰਾਇਆ ਗਿਆ ਤੁਹਾਨੂੰ?
ਹਾਂਜੀ, ਉਹ ਤਾਂ ਪ੍ਰਸ਼ਾਸਨ ਨੇ ਆ ਕੇ ਛੁਡਵਾਇਆ ਉੱਥੋਂ ਜੀ। ਪ੍ਰਸ਼ਾਸਨ ਨੇ ਗੇਟ ਖੁਲ੍ਹਾਇਆ ਉਹਨਾਂ ਦਾ ਆ ਕੇ, ਫਿਰ ਸਾਨੂੰ ਦਾਖਲ ਕਰਵਾਇਆ ਗਿਆ ਮਹਿਕਮੇ ਵੱਲੋਂ।
ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਇੱਥੇ ਬਠਿੰਡੇ ਲਿਆਂਦਾ?
ਬਠਿੰਡੇ ਲਿਆਂਦਾ ਗਿਆ ਜੀ।
ਤੇ ਡਾਕਟਰ ਸਾਹਿਬ ਇੱਥੇ ਕੀ ਕਹਿ ਰਹੇ ਆ ਹੁਣ?
ਉਹ ਕਹਿੰਦੇ ਜੀ ਪਰਚਾ ਕੱਟਤਾ ਕਹਿੰਦੇ, ਅਤੇ ਕੁਛ ਕੁ ਬੰਦੇ ਅਰੈਸਟ ਕਰ ਲਏ, ਕੁਛ ਕੁ।
ਮੇਰਾ ਨਾਮ ਹੈ ਜੀ doctor Harshit Goyal, medical officer, civil hospital Bathinda ਜੀ।
ਸਰ, ਜਿਹੜਾ ਗੋਨਿਆਣੇ ਦਾ ਪੇਸ਼ੈਂਟ ਆਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਸਾਡੇ ਕੋਲ ਇੱਕ ਪੇਸ਼ੈਂਟ ਆਇਆ ਜੀ ਸਿਵਲ ਹਸਪੀਟਲ ਗੋਨਿਆਣਾ ਤੋਂ ਰੈਫਰ ਹੋ ਕੇ, ਜਿਨ੍ਹਾਂ ਦਾ ਨਾਮ ਸਤਵੀਰ ਸਿੰਘ ਹੈ ਜੀ। ਦੱਸਣ ਮੁਤਾਬਕ ਉਹਨਾਂ ਨਾਲ ਕੁੱਟਮਾਰ ਹੋਈ ਹੈ ਜੀ। ਅ, ਗੋਨਿਆਣਾ ਵਿਖੇ ਉਹਨਾਂ ਦਾ ਪਰਚਾ ਕੱਟ ਦਿੱਤਾ ਗਿਆ ਸੀ ਅਤੇ ਅਗਲੇਰੀ ਜਾਂਚ ਲਈ ਸਾਡੇ ਕੋਲ ਭੇਜਿਆ ਗਿਆ।
ਸਰ, ਕਿੰਨੇ ਕੁ ਸੱਟਾਂ ਸੁੱਟਾਂ ਵੱਜੀਆਂ?
ਪਰਚਾ ਜੀ ਮੈਂ ਸੱਟਾਂ ਮੈਡੀਕਲ ਲੀਗਲ ਹੋਣ ਕਾਰਨ ਕਾਫੀ ਤਾਂ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ, ਪਰ ਪੇਸ਼ੈਂਟ ਦੀ ਹਾਲਤ ਸਟੇਬਲ ਹੈ।
ਜੀ।
ਸਾਡੇ ਜਿਹੜੇ ਐਕਸਰੇਜ਼ ਵਗੈਰਾ ਉਹ ਕੱਲ੍ਹ ਹੋਣਗੇ, ਸਕੈਨ ਵਗੈਰਾ ਸਾਰੇ ਹੋ ਚੁੱਕੇ ਹੈ ਅਤੇ ਅਸੀਂ ਐਕਸਰੇਜ਼ ਅਤੇ ਸਕੈਨ ਤੋਂ ਬਾਅਦ ਅਗਲੀ ਜਿਹੜੀ ਹੈਗੀ ਸਪੈਸ਼ਲਿਸਟ ਓਪੀਨੀਅਨ ਓਬਟੇਨ ਕਰਕੇ।
ਕੋਈ ਸਰ, ਕੋਈ ਫ੍ਰੈਕਚਰ ਵਗੈਰਾ ਵੀ ਹੋਇਆ ਕਿ ਨਹੀਂ?
ਹਜੇ ਤੱਕ ਕੁਛ ਵੀ ਕਮੈਂਟ ਨਹੀਂ ਕੀਤਾ ਜਾ ਸਕਦਾ ਜੀ ਇਸ ਬਾਰੇ।
ਇਹ ਸਾਨੂੰ ਜਿਹੜੀ ਹੈਗੀ ਇਤਲਾਹ ਮਿਲੀ ਸੀਗੀ ਵੀ ਇੱਕ ਅ, ਬਿਜਲੀ ਬੋਰਡ ਦਾ ਜਿਹੜਾ ਹੈਗਾ ਸਹਾਇਕ ਲਾਈਨਮੈਨ ਹੈ ਪੈਸਕੋ ਦਾ, ਸਤਵੀਰ ਸਿੰਘ, ਉਹ ਆਪਣੇ ਜਿਹੜੇ ਹੈਗਾ ਇੱਥੇ ਗੋਨਿਆਣਾ ਮੰਡੀ ਵਿਖੇ ਇੱਕ ਗੁਰਪ੍ਰੀਤ ਸਿੰਘ ਮੰਗੂ ਨਾਂ ਦੇ ਵਿਅਕਤੀ ਦੇ ਘਰ ਜਾਂ ਤਾਂ ਰੀਡਿੰਗ ਲੈਣ ਗਿਆ ਸੀ ਜਾਂ ਚੋਰੀ ਚੈੱਕ ਕਰਨ ਗਿਆ ਸੀ, ਤਾਂ ਉਹ ਤਾਂ ਉਹਨੂੰ ਮਤਲਬ ਜਦੋਂ ਇਹਦੀ ਸਟੇਟਮੈਂਟ ਰਿਕਾਰਡ ਕਰਾਂਗੇ ਫਿਰ ਪਤਾ ਲੱਗੂ ਕਲੀਅਰ ਗੱਲ ਕੀ ਹੈਗੀ। ਤੇ ਉਹਨੇ ਉਹਦੀ ਜਿਹੜੇ ਹੈਗਾ ਗੁਰਪ੍ਰੀਤ ਮੰਗੂ ਨੇ ਉਹਦੀ ਘਰੇ ਮਤਲਬ ਅੰਦਰੋਂ ਦਰਵਾਜ਼ਾ ਬੰਦ ਕਰਕੇ ਉਹਦੀ ਕੁੱਟਮਾਰ ਕੀਤੀ ਤੇ ਉਹਦੀ ਵੀਡੀਓ ਬਣਾਈ ਤੇ ਮਾਫੀ ਵਗੈਰਾ ਮੰਗਵਾਈ। ਤੇ ਇਸ ਸੰਬੰਧ ਦੇ ਵਿੱਚ ਹੈਗਾ ਜਿਹੜਾ ਅਸੀਂ ਇੱਥੇ ਸਾਡੀ ਸਟੇਟਮੈਂਟ ਲਿਖਣ ਆਏ ਸੀ ਹਸਪਤਾਲ 'ਚ ਗੋਨਿਆਣਾ, ਪਰ ਜਿਹੜਾ ਹੈਗਾ ਉਹਨੂੰ ਬਠਿੰਡਾ ਦਾ ਰੈਫਰ ਕਰਤਾ ਕਰ ਦਿੱਤਾ ਗਿਆ। ਹੁਣ ਸਾਡਾ ਆਈਓ ਜਿਹੜਾ ਬਠਿੰਡੇ ਹਸਪੀਟਲ ਦੇ ਵਿੱਚ ਉਹਦੀ ਸਟੇਟਮੈਂਟ ਰਿਕਾਰਡ ਕਰਨ ਲਈ ਚਲਾ ਗਿਆ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਗੁਰਪ੍ਰੀਤ ਸਿੰਘ ਮੰਗੂ ਨੂੰ ਅਸੀਂ ਜਿਹੜਾ ਹੈਗਾ ਰਾਉਂਡ ਅਪ ਕਰ ਲਿਆ ਤੇ ਉਹ ਤੋਂ ਹੁਣ ਪੁੱਛਗਿੱਛ ਕੀਤੀ ਜਾਊਗੀ ਤੇ ਤਫਤੀਸ਼ ਕਰਕੇ ਅਗਲੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਅਗਲੀ ਕਾਰਵਾਈ ਕੀ ਹੋਏਗੀ ਸਰ?
ਪਰਚਾ ਦਰਜ ਕਰਕੇ ਤਫਤੀਸ਼ ਹੋਊਗੀ, ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਊਗਾ, ਜੋ ਕੋਈ ਹੋਰ ਸ਼ਾਮਲ ਹੋਇਆ ਤਾਂ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ।